ਆ ਦੋ ਦਿਨ ਪਹਿਲਾਂ ਹੀ ਇੱਕ ਬਾਪ ਨੇ ਆਪਣੇ ਪੁੱਤ ਦੀ ਲਾਸ਼ ਲਾਗੇ ਅਰਦਾਸ ਕੀਤੀ, ਸੁਣੀ ਤੁਸੀਂ? ਬੜਾ ਔਖਾ ਹੁੰਦਾ ਜੀ, ਪ੍ਰਸ਼ਾਸਨ ਉੱਥੇ ਖਲੋਤਾ ਹੈ, ਪੁਲਿਸ ਉੱਥੇ ਖਲੋਤੀ ਹੈ। ਬਾਪ ਨੇ ਆਪਣੇ ਪੁੱਤ ਦੀ ਲਾਸ਼ ਲਾਗੇ ਖਲੋ ਕੇ ਅਰਦਾਸ ਕੀਤੀ ਵੀ ਹੇ ਅਕਾਲ ਪੁਰਖ, ਤੁਸਾਂ ਮੈਨੂੰ ਦੋ ਪੁੱਤਰ ਬਖਸ਼ੇ ਸੀ, ਉਹਨਾਂ ਵਿੱਚੋਂ ਇੱਕ ਪੁੱਤਰ ਤੁਹਾਡੇ ਭਾਣੇ ਚਲਾ ਗਿਆ। ਪਰ ਕਿੰਨਾ ਦਿਲ ਉੱਤੇ ਪੱਥਰ ਰੱਖ ਕੇ ਸ਼ਬਦ ਬਾਪ ਨੇ ਬੋਲੇ। ਸਭ ਤੋਂ ਔਖਾ ਟਾਈਮ ਹੁੰਦਾ, ਜੇ ਕੋਈ ਵੈਸੇ ਕੁਰਬਾਨੀ ਕਰੇ ਤੇ ਬਾਪ ਮਾਣ ਕਰਦਾ, ਇੱਥੇ ਮਾਣ ਵੀ ਕਾਹਦਾ ਕਰੇ? ਬਾਪ ਤੇ ਪਰਿਵਾਰ ਤੇ ਲੱਭਦਾ ਫਿਰਦਾ ਸੀ ਆਪਣੇ ਬੱਚੇ ਨੂੰ, ਬੱਚਾ ਕਿੱਥੇ ਹੈ ਸਾਡਾ? ਉਹਨਾਂ ਦੀ ਤੁਸੀਂ ਇੰਟਰਵਿਊ ਸੁਣੀ ਹੋਣੀ ਹੈ, ਬੱਚੇ ਨੂੰ ਲੱਭਦੇ ਫਿਰਦੇ ਸੀ, ਸਾਡਾ ਪੁੱਤ ਘਰ ਨਹੀਂ ਆਇਆ। ਸਵੇਰੇ ਉਹਦਾ ਆਧਾਰ ਕਾਰਡ ਵੇਖ ਕੇ ਫੋਨ ਕੀਤਾ ਗਿਆ ਵੀ ਐਸ ਨਾਂ ਦਾ ਵਿਅਕਤੀ ਇੱਥੇ ਉਹਦੀ ਡੈੱਡ ਬੋਡੀ ਪਈ ਹੋਈ ਹੈ। ਤੇ ਕਿੰਨਾ ਔਖਾ ਸਮਾਂ ਜੀ ਬਾਪ ਵਾਸਤੇ। ਪਿਆਰਿਓ, ਸੰਗਤ ਬਦਲੇਗੀ ਸਾਨੂੰ। ਸੰਗਤ, ਜਦੋਂ ਅਸੀਂ ਗੁਰੂ ਦੀ ਸੰਗਤ ਕਰਾਂਗੇ, ਚੰਗੀ ਸੰਗਤ ਕਰਾਂਗੇ, ਸਾਡਾ ਮਨ ਵਿਕਾਰਾਂ ਵਾਲੇ ਬੰਨੇ, ਬੁਰਾਈਆਂ ਵਾਲੇ ਬੰਨੇ, ਨਸ਼ਿਆਂ ਵਾਲੇ ਬੰਨੇ ਨਹੀਂ ਜਾਏਗਾ।